ਜਦੋਂ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਲੋੜ ਪਈ ਤਾਂ ਪੰਜਾਬ ਨੂੰ ਛੱਡ ਕੇ ਪ੍ਰਵਾਸੀ ਜਿਸ ਤਰ੍ਹਾਂ ਭੱਜ ਰਹੇ ਨੇ, ਇਸ ਤੋਂ ਸਾਬਤ ਹੁੰਦਾ ਕਿ ਇਹ ਕਿਸੇ ਦੇ ਮਿੱਤ ਨਹੀਂ, ਕਿਉਂਕਿ ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕਰਕੇ ਪ੍ਰਵਾਸੀਆਂ ਨੂੰ ਕਰੜੇ ਹੱਥੀਂ ਲਿਆ ਗਿਆ, ਉੱਥੇ ਹੀ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿਸ ਤਰ੍ਹਾਂ ਪ੍ਰਵਾਸੀ ਡਰ ਦੇ ਮਾਰੇ ਪੰਜਾਬ ਨੂੰ ਛੱਡ ਕੇ ਜਾ ਰਹੇ ਨੇ, ਜਦਕਿ ਪੰਜਾਬ ਤੋਂ ਹੀ ਉਹ ਰੁਜ਼ਗਾਰ ਪੈਦਾ ਕਰਦੇ ਨੇ, ਰੁਜ਼ਗਾਰ ਦੇ ਰਾਹੀਂ ਹੀ ਆਪਣਾ ਘਰ ਚਲਾਉਂਦੇ ਨੇ। ਪਰ ਇਸ ਮੁਸੀਬਤ ਦੇ ਵਿੱਚ ਛੱਡ ਕੇ ਪੰਜਾਬ ਨੂੰ ਜਾਣਾ ਤੋਂ ਕੀ ਸੰਕੇਤ ਦਿੰਦਾ ਹੈ? ਤਾਂ ਹੀ ਉਹ ਕਹਿੰਦੇ ਕਿ ਪੰਜਾਬੀ ਉਹ ਬਹਾਦਰ ਕੌਮ ਹੈ, ਜਦੋਂ ਕੋਈ ਭੀੜ ਪਵੇ ਦੇਸ਼ ਦੇ ਉੱਤੇ ਤਾਂ ਮੂਹਰੇ ਆ ਕੇ ਖੜ੍ਹ ਜਾਂਦੀ ਹੈ। ਅੱਜ ਚੰਡੀਗੜ੍ਹ ਦੇ ਵਿੱਚ ਵੀ ਸਿਵਲ ਡਿਫੈਂਸ ਦੇ ਵੱਲੋਂ ਕੁਝ ਟ੍ਰੇਨਿੰਗ ਦਿੱਤੀ ਜਾਣੀ ਹੈ, ਉਸ ਦੇ ਵਿੱਚ ਵੀ ਜਿਹੜੇ ਪੰਜਾਬ ਦੇ ਲੋਕ ਨੇ ਉਹ ਉੱਥੇ ਪਹੁੰਚੇ ਹੋਏ ਨੇ ਕਿ ਭੀੜ ਬਹੁਤ ਲੱਗੀ ਹੋਈ ਹੈ ਕਿ ਉਹ ਜੇਕਰ ਲੋੜ ਪੈਂਦੀ ਹੈ ਤਾਂ ਦੇਸ਼ ਨੂੰ ਤਾਂ ਉਹ ਅੱਗੇ ਹੋ ਕੇ ਦੇਸ਼ ਦੀ ਰਾਖੀ ਕਰਨਗੇ। ਇਸੇ ਬਾਬਤ ਜੋ ਹਾਲਾਤ ਬਣੇ ਹੋਏ ਨੇ ਉਸ ਨੂੰ ਮੈਦਾਨ ਛੱਡ ਕੇ ਭੱਜਣ ਵਾਲੇ ਸੂਰਮੇ ਨਹੀਂ ਹੁੰਦੇ ਕਦੇ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਮੈਦਾਨ ਦੇ ਵਿੱਚ ਡਟੇ ਹੋਏ ਨੇ ਪੰਜਾਬ ਦੇ ਲੋਕ ਵੀ, ਜਦੋਂ ਕਿਤੇ ਕੋਈ ਘਟਨਾ ਵਾਪਰਦੀ ਹੈ ਤਾਂ ਪੰਜਾਬ ਦੇ ਲੋਕ ਬੇਖੌਫ ਹੋ ਕੇ ਭਾਵੇਂ ਉਸ ਥਾਂ ਦੇ ਉੱਤੇ ਹੀ ਪਹੁੰਚ ਜਾਂਦੇ ਨੇ। ਪਰ ਭਾਵੇਂ ਪ੍ਰਸ਼ਾਸਨ ਦੇ ਵੱਲੋਂ ਇਹ ਲਗਾਤਾਰ ਗੱਲ ਕਹੀ ਜਾ ਰਹੀ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਬਾਹਰ ਨਾ ਨਿਕਲੋ ਬਿਨਾਂ ਕੰਮ ਤੋਂ, ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਵੀ ਜਾਰੀ ਕੀਤੀ ਜਾ ਰਹੀ ਹੈ, ਪਰ ਪੰਜਾਬ ਦੇ ਲੋਕ ਹਮੇਸ਼ਾ ਭਾਰਤੀ ਫੌਜ ਦੇ ਨਾਲ ਜਿਹੜੇ ਇਸ ਬਾਬਤ ਇਸ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਤਾਂ ਹੀ ਉਹ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਬਹਾਦਰੀ ਦੀ ਇੱਕ ਕਹੇ ਬਹਾਦਰਾਂ ਵਾਲੀ ਕੌਮ ਕਿਹਾ ਜਾਂਦਾ ਹੈ, ਕਿਉਂਕਿ ਜਦੋਂ ਵੀ ਪਹਿਲਾਂ ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ ਕੋਈ ਹਮਲਾ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਪੰਜਾਬ ਆਪਣੀ ਹਿੱਕ ਤਾਣ ਕੇ ਭਾਰਤ ਦੇ ਮੂਹਰੇ ਖੜ੍ਹ ਜਾਂਦਾ ਹੈ। ਜਿਸ ਨੂੰ ਲੈ ਕੇ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਜਾਂ ਫਿਰ ਹੋਰ ਪੰਜਾਬ ਦੀ ਸਿਆਸਤ ਦੇ ਵੱਲੋਂ ਹਮੇਸ਼ਾ ਕੇਂਦਰ ਸਰਕਾਰ ਦੇ ਨਾਲ ਇਹੀ ਗਿਲਾ ਰਿਹਾ ਕਿ ਤੁਸੀਂ ਹਮੇਸ਼ਾ ਪੰਜਾਬ ਦੇ ਨਾਲ ਵਿਤਕਰਾ ਕੀਤਾ ਤੇ ਕਰਦੇ ਹੋ, ਕਿਉਂਕਿ ਜਿਸ ਤਰ੍ਹਾਂ ਅੱਜ ਵੀ ਪੰਜਾਬ ਦੇ ਨਾਲ ਭਾਵੇਂ RDF ਫੰਡਾਂ ਨੂੰ ਲੈ ਕੇ ਜਾਂ ਕੁਝ ਹੋਰ ਮਸਲਿਆਂ ਨੂੰ ਲੈ ਕੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉਸ ਦੇ ਬਾਬਤ ਮੁੱਖ ਮੰਤਰੀ ਭਗਵੰਤ ਮਾਨ ਵੀ ਪਿਛਲੇ ਸਮੇਂ ਦੇ ਵਿੱਚ ਹਮੇਸ਼ਾ ਇਹੀ ਗੱਲ ਕਹਿੰਦੇ ਰਹੇ ਨੇ ਕਿ ਪੰਜਾਬ ਨੇ ਹਮੇਸ਼ਾ ਹੀ ਆਪਣੇ ਸਿਰ ਦੇ ਉੱਤੇ, ਆਪਣੇ ਪਿੰਡੇ ਦੇ ਉੱਤੇ ਬਹੁਤ ਸੰਘਰਸ਼ ਆਪਣਾ ਉਹ ਕੀਤਾ, ਕਿਉਂਕਿ ਜਦ ਪਹਿਲੀਆਂ ਜੰਗਾਂ ਹੋਈਆਂ ਤਾਂ ਉਹ ਵੀ ਪੰਜਾਬ ਦਾ ਨੁਕਸਾਨ ਹੈ ਗਿਆ ਸੀ, ਨੁਕਸਾਨ ਜੋ ਕੁਝ ਹੋਇਆ ਸੀ। ਮੌਜੂਦਾ ਸਮੇਂ ਜੋ ਕੁਝ ਹਾਲਾਤ ਭਾਵੇਂ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਸੀ, ਪਰ ਉਸ ਦਾ ਖਮਿਆਜਾ ਪੰਜਾਬ ਨੂੰ ਭੁਗਤਣਾ ਪੈ ਰਿਹਾ। ਪੰਜਾਬ ਦੇ ਵਿੱਚ ਹੀ ਕਾਫੀ ਘਰ ਨੁਕਸਾਨੇ ਵੀ ਜਾ ਰਹੇ ਨੇ। ਪੰਜਾਬ ਦੇ ਵਿੱਚ ਹੀ ਜਿਸ ਤਰ੍ਹਾਂ ਬਾਰਡਰ ਵਾਲੇ ਇਲਾਕੇ ਦੇ ਵਿੱਚ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਉਸਦੇ ਬਾਬਤ ਪੰਜਾਬ ਅੱਜ ਦੇਸ਼ ਦੀ ਛਾਤੀ ਬਣ ਕੇ ਅੱਗੇ ਖੜ੍ਹਿਆ, ਕਿਉਂਕਿ ਦੇਸ਼ ਦੇ ਉੱਤੇ ਹਮਲਾ ਕਰਨ ਤੋਂ ਪਹਿਲਾਂ ਜਿਸ ਤਰ੍ਹਾਂ ਪੰਜਾਬ ਨੇ ਪਾਕਿਸਤਾਨ ਦੇ ਵਾਲੇ ਪਾਸਿਓਂ ਜਿਹੜੀਆਂ ਗੋਲੀਆਂ ਨੇ ਜਾਂ ਫਿਰ ਨੇ ਉਹ ਸਾਰੀਆਂ ਅੱਗੇ ਰੋਕੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਹੀ ਜੋ ਕੁਝ ਖਤਰਾ ਹੈ, ਪਰ ਉਸ ਦੇ ਬਾਬਤ ਜਿਸ ਤਰ੍ਹਾਂ ਪ੍ਰਵਾਸੀ ਜਾਂ ਫਿਰ ਹੋਰ ਛੱਡ ਕੇ ਭੱਜ ਰਹੇ ਨੇ, ਉਸ ਦੇ ਬਾਬਤ ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਗੱਲਬਾਤ ਕੀਤੀ ਗਈ ਹੈ, ਇਸ ਬਾਬਤ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦਿਓ। ਤੇ ਅਸੀਂ ਤੁਹਾਨੂੰ ਇੱਥੇ ਇੱਕ ਇਹੀ ਅਪੀਲ ਕਰਨੀ ਚਾਹਾਂਗੇ ਕਿ ਤੁਸੀਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਜੋ ਸਥਿਤੀ ਨੂੰ ਕਹਿ ਲਈਏ ਸਰਕਾਰ, ਪ੍ਰਸ਼ਾਸਨ, ਆਰਮੀ ਦੇ ਵੱਲੋਂ ਕੰਟਰੋਲ ਕੀਤਾ ਜਾ ਰਿਹਾ, ਜਿਹੜੀ ਪਾਕਿਸਤਾਨ ਦੇ ਵੱਲੋਂ ਜੋ ਕੁਝ ਉੱਧਰੋਂ ਆਉਂਦਾ ਉਸ ਨੂੰ ਰੋਕਿਆ ਜਾਂਦਾ, ਜਿਸ ਹਿਸਾਬ ਦੇ ਨਾਲ ਰਾਤ ਪਿਛਲੇ ਦਿਨਾਂ ਦੇ ਵਿੱਚ 2-3 ਰਾਤਾਂ ਤੋਂ ਤਕਰੀਬਨ ਹਮਲੇ ਹੋਏ ਸੀ, ਪਰ ਅੱਜ ਦਿਨ ਦੇ ਵਿੱਚ ਵੀ ਪਠਾਨਕੋਟ ਵਾਲੇ ਪਾਸੇ ਕਹਿ ਲਈਏ ਕਈ ਖੇਤਰਾਂ ਦੇ ਵਿੱਚ ਲਗਾਤਾਰ ਫਾਇਰਿੰਗ ਹੋ ਰਹੀ ਹੈ, ਵੱਡੇ ਵੱਡੇ ਧਮਾਕੇ ਵੀ ਹੋ ਰਹੇ ਨੇ, ਜਿਸ ਨੂੰ ਲੈ ਕੇ ਪਠਾਨਕੋਟ ਵਾਲੇ ਪਾਸੇ ਤੋਂ ਵੀ ਲੋਕ ਸਹਿਮੇ ਹੋਏ ਜ਼ਰੂਰ ਦਿਖਾਈ ਦੇ ਰਹੇ ਨੇ। ਪਰ ਜਿਸ ਤਰ੍ਹਾਂ ਅੱਜ ਪੰਜਾਬ ਦੇ ਨਾਲ ਪੰਜਾਬ ਅੱਜ ਭਾਰਤ ਦੀ ਹਿੱਕ, ਕਿਉਂਕਿ ਭਾਰਤ ਦਾ ਹਿੱਸਾ ਪੰਜਾਬ, ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਣਗੇ, ਉਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਵੀ ਅੱਜ ਪ੍ਰੈਸ ਕਾਨਫਰੰਸ ਕਰਕੇ ਇਸ ਬਾਬਤ ਕੀ ਕੁਝ ਕਿਹਾ, ਤੁਸੀਂ ਆਓ ਉਹ ਵੀ ਸੁਣੋ।
ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕਵਿਪਮੈਂਟ ਹੈ, ਉਹ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਛੋਟੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਵੱਡੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਕੋਈ ਬਿਲਡਿੰਗ ਕਲੈਪਸ ਹੋ ਜੇ, ਉਹ ਉਸ ਨੂੰ ਪੱਥਰ ਨੂੰ ਜਾਂ ਮਲਬੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ। ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉੱਥੇ ਲਾ ਦਿਓ ਤਾਂ ਥੱਲੇ ਜੇ ਕੋਈ ਥੋੜ੍ਹੀ ਜਿਹੀ ਵੀ ਹਰਕਤ ਹੁੰਦੀ ਹੈ, ਕੋਈ ਇੱਦਾਂ ਦਾ ਟੱਚ ਵੀ ਕਰਦਾ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਘਾ ਬੰਦਾ ਕੋਈ ਜੀਵਤ ਹੈਗਾ ਤੇ ਇੱਥੋਂ ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ। ਇੱਕ ਗੈਸ ਡਿਟੈਕਟਰ ਹੈ, 6-6 ਲਏ ਨੇ, 6 ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਹੈ ਉਹ ਹਵਾ ਦੇ ਵਿੱਚ ਹੈ। ਇੱਕ ਪੋਰਟੇਬਲ ਐਗਜ਼ੌਸਟ ਫੈਨ ਹੈ, ਜੋ ਬੇਸਮੈਂਟ ਵਗੈਰਾ 'ਚ ਧੂੰਆਂ ਆ ਜਾਂਦਾ, ਉਹ ਚਲਾ ਕੇ ਤੁਸੀਂ ਧੂੰਆਂ ਵੀ ਕੱਢ ਸਕਦੇ ਹੋ। ਇੱਕ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ, ਤੁਸੀਂ ਦੇਖੇ ਹੋਣਗੇ ਉਹ ਸਾਰੇ, ਤੁਸੀਂ ਆਪਣੇ ਕੈਮਰੇ 'ਚ, ਜੇ ਨਹੀਂ ਹੈ ਕਿ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ, ਸਾਰੇ ਦੱਸਦੇ ਆ। ਸੋ ਅਸੀਂ 47 ਕਰੋੜ ਰੁਪਏ ਦਾ ਸਮਾਨ ਇਹ ਅੱਗ ਨਾਲ ਰਿਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ, ਤੇ ਇਹਨੂੰ ਪਠਾਨਕੋਟ, ਨੰਗਲ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਬਟਾਲਾ, ਇਹ ਹਾਂਜੀ ਰਾਜਾ ਸਾਂਸੀ ਬਾਰਡਰ ਡਿਸਟ੍ਰਿਕਟ ਨੂੰ ਹੀ ਦੇ ਰਹੇ ਹਾਂ। ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ, ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਘਰ ਡਿੱਗਿਆ ਉੱਥੇ ਫਿਰੋਜ਼ਪੁਰ 'ਚ, ਗੱਡੀ ਨੂੰ ਅੱਗ ਲੱਗ ਗਈ। ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ। ਤੇ ਜੋ ਵੀ ਮਤਲਬ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ, ਉਹ ਅਸੀਂ ਪੂਰੀਆਂ ਕਰ ਰਹੇ ਹਾਂ। ਹੁਣੇ ਆਉਂਦੇ ਹੋਈ ਮੇਰੀ ਆਰਮੀ ਨਾਲ ਗੱਲ ਹੋਈ ਹੈ, ਉਹਨਾਂ ਨੇ ਇੱਕ ਬੇਨਤੀ ਕੀਤੀ ਹੈ, ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ ਪਾਰਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ ਪਾਰਟ ਡਿੱਗ ਪਿਆ ਖੇਤਾਂ 'ਚ, ਜਿਵੇਂ ਬਠਿੰਡੇ ਖਬਰ ਆਈ ਸੀ, ਪਠਾਨਕੋਟ ਤੋਂ ਖਬਰ ਆਈ ਸੀ, ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ, ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ, ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜ੍ਹਦੇ ਨੂੰ ਉੱਥੇ ਚਲੇ ਜਾਂਦੇ ਨੇ। ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਇਹ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਧਮਾਕਾ ਹੋਇਆ ਜਾਂ ਕੁਛ ਹੈ, ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ। ਉੱਥੇ ਆਪ ਜਾ ਜਾ ਕੇ ਰਸ਼ ਨਾ ਕਰੋ, ਕਿਉਂਕਿ ਉਹ ਕੁਝ ਪਾਰਟ ਉਹਦੇ ਜਿੰਦਾ ਵੀ ਹੁੰਦੇ ਨੇ। ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਧੁਖ ਰਿਹਾ ਹੁੰਦਾ, ਭਖ ਰਿਹਾ ਹੁੰਦਾ, ਜੇ ਕੋਈ ਧਮਾਕਾ ਹੋ ਗਿਆ, ਬੰਦੇ ਉੱਥੇ ਇਕੱਠੇ ਹੋਏ, ਬਹੁਤ ਨੁਕਸਾਨ ਹੋ ਸਕਦਾ। ਸੋ ਬੇਨਤੀ ਇਹੀ ਕਰਦੇ ਹਾਂ ਕਿ ਬਿਲਕੁਲ ਘਬਰਾਉਣਾ ਨਹੀਂ, ਅਫਵਾਹਾਂ 'ਚ ਨਹੀਂ ਆਉਣਾ। ਮਿਲਟਰੀ ਵੱਲੋਂ ਸਾਨੂੰ ਹਰ 2-2 ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ। ਕੁਛ ਚਾਹੀਦਾ ਹੁੰਦਾ ਮਿਲਟਰੀ ਨੂੰ, ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਠਹਿਰਨ ਵਾਸਤੇ ਜਾਂ ਕੁਛ ਐਂਬੂਲੈਂਸਿਸ ਚਾਹੀਦੀਆਂ ਨੇ ਕੁਝ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦੇ। ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜਿਹੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਜਾਂ ਮਿਜ਼ਾਈਲ ਦਾ ਪਾਰਟ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ। ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ। ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਿਲਾ ਬੰਦ ਹੋਣਾ ਚਾਹੀਦਾ। ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ 'ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ, ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ। ਉਹ ਤੋਂ ਦੂਰ ਰਹੋ, ਕਿਉਂਕਿ ਉਹ ਹੋ ਸਕਦਾ ਉਹਦੇ 'ਚ ਹਜੇ ਉਹ ਜਿੰਦਾ ਹੋਵੇ, ਹਜੇ ਉਹਦੇ 'ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਵੇ। ਦੇਖੋ, ਜਿਸ ਤਰ੍ਹਾਂ ਉਹ ਕਰ ਰਹੇ ਨੇ, ਫਾਇਰਿੰਗ ਵੀ ਕਰ ਰਹੇ ਆ। ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗ ਗਏ, ਸਿਰਸੇ ਜਿਹੜੀ ਡਿੱਗੀ ਹੈ। ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ, ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ। ਹੁਣ ਤਾਂ ਦਿਨੇ ਵੀ ਹੋ ਗਿਆ, 11:15 ਵਜੇ ਪਠਾਨਕੋਟ ਦੀ ਖਬਰ ਹੈ ਏਅਰਫੋਰਸ ਸਟੇਸ਼ਨ ਦੀ। ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ, ਦੂਜੇ ਪਾਸੇ ਕਹਿੰਦੇ ਅਸੀਂ ਤਣਾਅ ਖਤਮ ਕਰਨ ਨੂੰ ਤਿਆਰ ਹਾਂ। ਇਹ ਪਾਕਿਸਤਾਨ ਦਾ ਦੋਹਰਾ ਚਿਹਰਾ ਜਿਹੜਾ ਇਹ ਨਹੀਂ ਚੱਲੂਗਾ। ਔਰ ਅੱਜ 4 ਵਜੇ ਸਰਬ ਧਰਮ ਮੀਟਿੰਗ ਰਾਜ ਭਵਨ ਚ ਗਵਰਨਰ ਸਾਹਿਬ ਔਰ ਅਸੀਂ ਉਹਨੂੰ ਜਿਹੜਾ ਬੁਲਾਇਆ, ਔਰ 5 ਵਜੇ ਆਲ ਪਾਰਟੀ ਮੀਟਿੰਗ, ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ, ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮੁਫਾਦਾਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ, ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜ੍ਹੇ ਹਾਂ, ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ। ਸੋ 4 ਵਜੇ ਸਰਬ ਧਰਮ ਮੀਟਿੰਗ ਰਾਜ ਭਵਨ 'ਚ, 5 ਵਜੇ ਸਰਬ ਪਾਰਟੀ ਮੀਟਿੰਗ ਹੈ। ਦੇਖੋ, ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਊਂਡ ਬਾਰਡਰ ਹੈ। ਰਾਜਸਥਾਨ 'ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ, ਇੱਧਰ ਪਹਾੜ ਨੇ। ਇਹੀ ਇੱਕ ਬਾਰਡਰ ਹੈ ਜਿਹਦੇ 'ਚ ਆਈ ਕੰਟੈਕਟ ਹੋ ਜਾਂਦਾ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਅੱਖਾਂ ਰਾਹੀਂ, ਨੰਗੀ ਅੱਖ ਰਾਹੀਂ ਦਿਖਦੇ ਨੇ, ਦੂਰਬੀਨ ਰਾਹੀਂ ਜਾਂ ਵੀ ਜਾਣ ਦੀ ਲੋੜ ਨਹੀਂ। ਸੋ ਇਸ ਕਰਕੇ ਸਾਨੂੰ ਉਮੀਦ ਸੀ, ਅਸੀਂ ਪਹਿਲੀ ਤਿਆਰ ਸੀ ਕਿ ਉਹ ਕਰਨਗੇ ਤਾਂ ਇੱਧਰਲੇ ਪਾਸੇ ਆਉਣਗੇ। ਤਾਂ ਪੰਜਾਬ ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜੀ ਹੈ, ਪੰਜਾਬ ਹੁਣ ਵੀ ਫਰੰਟ ਤੇ ਲੀਡ ਕਰੂਗਾ। ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇੰਸੀਡੈਂਟ 'ਚ, ਉਹ DMC ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ। ਕੱਲ੍ਹ ਨੂੰ ਮੈਂ ਮਤਲਬ ਤੁਹਾਨੂੰ ਦੱਸ ਨਹੀਂ ਸਕਦਾ, ਮਤਲਬ ਕਿਉਂਕਿ ਥੋੜ੍ਹਾ ਲੋਕੇਸ਼ਨ ਰੱਖਣਾ ਪੈਂਦਾ ਟੌਪ ਸੀਕ੍ਰੇਟ। ਕੱਲ੍ਹ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਜਿੱਥੇ ਮਿਜ਼ਾਈਲਾਂ ਡਿੱਗੀਆਂ ਜਾਂ ਖੇਤਾਂ 'ਚ ਮੈਂ ਲੋਕਾਂ ਨੂੰ ਮਿਲ ਕੇ ਆਊਂਗਾ। ਪੈਨਿਕ ਨਾ ਹੋਣ, ਕੋਈ ਸਟੋਰੇਜ ਕਰਨ ਦੀ ਲੋੜ ਨਹੀਂ, ਕੋਈ ਗੈਸ ਸਿਲੰਡਰ ਭਰਾ ਲਓ, ਗੱਡੀਆਂ ਦੇ ਟੈਂਕੀਆਂ ਭਰਾ ਲਓ ਵਾਲੀ ਇੱਕ ਇੱਦਾਂ ਦੀ ਸਿਚੁਏਸ਼ਨ ਹੈ ਨਹੀਂ। ਸਭ ਕੁਛ ਸਾਡੇ ਕੋਲੇ ਪ੍ਰੋਪਰ ਹੈਗਾ, ਤੇਲ ਵੀ ਹੈਗਾ, ਗੈਸ ਵੀ ਹੈਗੀ ਆ, ਜ਼ਰੂਰੀ ਵਸਤਾਂ ਸਭ ਕੁਛ ਹੈ। ਕੋਈ ਐਂ ਨਹੀਂ ਕਰਨ ਦੀ ਲੋੜ ਕਿ ਖਰੀਦ ਕੇ ਰੱਖ ਲਓ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਂ ਕੋਈ ਸਟੋਰੇਜ ਸ਼ੁਰੂ ਹੋ ਜੇ। ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਦੀ ਵੀ ਡਿਊਟੀ ਲਾਤੀ, ਸਾਡੇ ਮਿਨਿਸਟਰਾਂ ਦੀ ਵੀ ਡਿਊਟੀ ਲਗਾਤੀ। ਦੋ ਦੋ ਮਿਨਿਸਟਰ ਹਰ ਜ਼ਿਲ੍ਹੇ 'ਚ ਬਾਰਡਰ ਦੇ 'ਚ ਇਹੀ ਮੋਨੀਟਰ ਕਰਨਗੇ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼ ਨਾ ਕਰੇ।
ਲਗਾਤਾਰ ਪਾਕਿਸਤਾਨ ਦੀ
ਸੋਸ਼ਲ ਮੀਡੀਆ ਤੇ ਜਿਹੜਾ ਅਫਵਾਹਾਂ ਯਾਨੀ ਰਿਊਮਰ ਜਿਹੜੀ ਹੈਗੀ ਹੈ, ਉਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸ਼ਰਾਰਤੀ ਐਲੀਮੈਂਟਸ ਨੇ, ਉਹਨਾਂ ਨੂੰ।
ਨਹੀਂ, ਦੂਜੇ ਮੀਡੀਆ ਵੀ ਵਿੱਚ ਹੀ ਹੈ, ਮੇਨ ਸਟ੍ਰੀਮ ਮੀਡੀਆ ਵੀ ਵਿੱਚ ਹੀ ਹੈ। ਜੇ ਓਨੇ ਬੰਬ ਹੋਣੇ ਨਹੀਂ ਆਪਣੇ ਕੋਲੇ, ਨਾ ਉਹਨਾਂ ਕੋਲੇ ਓਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ, ਹਰ ਗੱਲ TRP, घुस गई है भारत की सेना पाकिस्तान में, रावलपिंडी में लहराएगा झंडा, ਮਤਲਬ ਥੋੜ੍ਹਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰੋ ਕਿ ਇਸ ਪਰ ਮੌਕਾ ਸਾਥ ਦਿਓ, ਘਬਰਾਉਣ ਦੀ ਲੋੜ ਨਹੀਂ। ਉਹ ਤੁਹਾਡੀਆਂ ਖਬਰਾਂ ਸੁਣ ਕੇ ਤੁਰ ਪੈਂਦੇ ਆ ਉਧਰ ਨੂੰ ਵੀ ਜਾਂ ਤੇਲ ਭਰਾ ਲਈਏ ਤਾਂ ਕੰਮ ਖਰਾਬ ਹੋ ਗਿਆ। ਸੋ ਸੋਸ਼ਲ ਮੀਡੀਆ ਇਕੱਲਾ ਨਹੀਂ, ਸੋਸ਼ਲ ਮੀਡੀਆ ਤਾਂ ਤੁਸੀਂ ਤਾਂ ਯਕੀਨ, ਜਿਹੜਾ ਮੇਨ ਸਟ੍ਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ, ਕੋਲ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਔਨ ਕਰਦੇ ਨੇ, ਉਧਰੋਂ ਇਨਫੋਰਮੇਸ਼ਨ ਦੀ ਬਜਾਏ ਮਤਲਬ ਵੀ ਜੰਗ ਲੱਗੀ ਪਈ ਆ, ਹੋ ਗਿਆ ਹੋ ਗਿਆ, ਉਹ ਬੰਦ ਹੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ। ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਕਿ ਆਹ ਜਿਹੜੀ ਮੀਡੀਆ 'ਚ ਗੱਲ ਚੱਲੀ ਹੈ ਝੂਠ ਹੈ, ਆਹ ਸੱਚ ਹੈ। ਮੈਂ ਤਿੰਨਾਂ ਦੇ ਸਵਾਲਾਂ ਜਵਾਬ ਦੇ, ਤਿੰਨਾਂ ਦੇ ਸਵਾਲਾਂ ਜਵਾਬ। ਦੇਖੋ, ਇਹਨਾਂ ਦਾ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚ ਰਾਤ ਵੀ ਹੋਇਆ ਵੱਧਿਆ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ। ਸੋ ਇਹ ਪਹਿਲਾ ਸਵਾਲ ਵੀ ਇਹੀ ਹੋਇਆ ਸੀ। ਇੱਕ ਪਾਸੇ ਤਾਂ ਕਹਿੰਦੇ ਤਣਾਅ ਘੱਟ ਕਰੋ, ਦੂਜੇ ਪਾਸੇ ਕਹਿੰਦੇ ਗਿਣਤੀ ਵਧਾ ਦਿਓ, ਡਰੋਨ ਇੱਧਰ ਨੂੰ ਜਾਂ ਮਿਜ਼ਾਈਲਾਂ ਇੱਧਰ ਨੂੰ ਛੱਡਣ ਦੀ। ਦੂਜੀ ਰਿਹਾਇਸ਼ੀ ਇਲਾਕਿਆਂ ਦੀ, ਇਹ ਬਹੁਤ ਮੰਦਭਾਗੀ ਗੱਲ ਹੈ। ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖਿਆਲੇ ਨੇ ਵੱਡੇ ਵੱਡੇ, ਲਸ਼ਕਰ ਤੋਇਬਾ ਦੇ ਜਾਂ ਹਿਜ਼ਬੁਲ ਦੇ, ਜੈਸ਼ੇ ਮੁਹੰਮਦ, ਉਹਨਾਂ ਨੂੰ ਟਾਰਗੇਟ ਕੀਤਾ ਹੈ। ਆਪਾਂ ਕੋਈ ਰਿਹਾਇਸ਼ੀ ਇਲਾਕੇ 'ਚ ਉਹਨਾਂ ਦੇ ਨਹੀਂ ਕੀਤਾ ਟਾਰਗੇਟ, ਉਹ ਕਰਦੇ ਹੀ ਰਿਹਾਇਸ਼ੀ ਇਲਾਕੇ ਨੇ, ਠੀਕ ਹੈ ਨਾ। ਸੋ ਇਸ ਕਰਕੇ ਮਤਲਬ ਇਹ ਬਹੁਤ ਕਾਇਰਤਾਪੂਰਨ ਗੱਲ ਹੈ ਕਿ ਤੁਸੀਂ ਆਮ ਲੋਕਾਂ ਨੂੰ ਰਾਤ ਨੂੰ ਸੁੱਤੇ ਪਿਆਂ ਦੇ ਘਰਾਂ ਵੱਲ ਨੂੰ ਜਿਹੜਾ ਉਹ ਕੰਪਿਊਟਰ 'ਚ ਫੀਡ ਕਰਕੇ ਤੁਸੀਂ ਉੱਥੇ ਭੇਜਦੇ ਹੋ ਵੀ ਲੋਕ ਮਰਨ, ਪੈਨਿਕ ਹੋਵੇ। ਸੋ ਇਸ ਤਰ੍ਹਾਂ ਦੀ ਜਿਹੜੀ ਹੈ ਸਿਚੁਏਸ਼ਨ ਦੇ ਨਾਲ ਵੀ ਨਜਿੱਠਣ ਨੂੰ ਤਿਆਰ ਆ। ਉਹਨੂੰ ਕਿਤੇ ਰਸਤੇ 'ਚ ਹੀ ਕਿਸੇ ਆਬਾਦੀ ਤੋਂ ਪਹਿਲਾਂ ਉਹਨੂੰ ਡਰੋਨ ਨੂੰ ਜਿਹੜਾ ਸੁੱਟ ਲਿਆ ਜਾਵੇ ਜਾਂ ਮਿਜ਼ਾਈਲਾਂ ਨੂੰ ਜਿਹੜਾ ਉਹ ਰਸਤੇ 'ਚ ਹੀ ਖੇਤਾਂ 'ਚ ਰੋਕ ਲਿਆ ਜਾਵੇ, ਤਾਂ ਕਿ ਰਿਹਾਇਸ਼ੀ ਇਲਾਕੇ 'ਚ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੈਜੁਅਲਟੀ ਦੀ ਖਬਰ ਹੈ ਨਹੀਂ। ਸਿਰਫ ਫਿਰੋਜ਼ਪੁਰ ਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਹਾਂ ਕੀਤੀ ਗਈ ਹੈ। ਕਈ ਯੂਨੀਵਰਸਿਟੀ ਦੇ ਜਾਂ ਕਾਲਜ 'ਚ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਤਾਂ ਉਹਨਾਂ ਨੂੰ ਜ਼ਬਰਦਸਤੀ ਕਿਹਾ ਜਾ ਰਿਹਾ ਤੁਸੀਂ ਚਲੇ ਜਾਓ ਇੱਥੋਂ। ਅਸੀਂ ਇਹ ਐਡਵਾਈਸ ਕੀਤੀ ਕਿਸੇ ਬੱਚੇ ਨੂੰ ਜਾਣ ਤੇ ਮਜਬੂਰ ਨਾ ਕਰੋ, ਠੀਕ ਹੈ ਨਾ। ਉਹਨਾਂ ਦੀ ਸੇਫਟੀ ਉਹ ਸਪੈਸੀਫਿਕ ਯੂਨੀਵਰਸਿਟੀ, ਪ੍ਰਾਈਵੇਟ ਯੂਨੀਵਰਸਿਟੀ ਹੈ ਚਾਹੇ ਪ੍ਰਾਈਵੇਟ ਕਾਲਜ ਹੈ, ਉਹਨਾਂ ਦੀ ਹੋਊਗੀ। ਔਰ ਕੁਛ ਜਿਹੜੀ ਜਿਵੇਂ ਸੰਸਥਾ ਮੈਡੀਕਲ ਕਾਲਜ ਅੰਮ੍ਰਿਤਸਰ, ਉਹ ਕਹਿੰਦੇ 14 ਤਰੀਕ ਨੂੰ ਅਸੀਂ ਪੇਪਰ ਲੈਣੇ ਆ, ਇਸ ਮਾਹੌਲ 'ਚ ਕਿਵੇਂ ਪੇਪਰ ਹੋ ਜਾਣਗੇ ਜੀ? ਸੋ ਅਸੀਂ ਸਾਰਿਆਂ ਨੂੰ ਇਹ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਕੋਈ ਐਗਜ਼ਾਮ ਜਿਹੜਾ ਕੰਪੀਟੀਸ਼ਨ ਦਾ ਉਹਨੂੰ ਫਿਲਹਾਲ ਡਿਲੇ ਕਰੋ, ਬਾਅਦ 'ਚ ਕਰ ਲਿਓ। ਤਾਂ ਪਰ ਇਹ ਨਹੀਂ ਹੈਗਾ ਕਿ ਤੁਸੀਂ ਮਜਬੂਰ ਕਰੋ ਕਿ ਪੇਪਰ ਲੈਣੇ ਆ। ਅਸੀਂ ਕਿਸੇ ਵੀ ਸੰਸਥਾ ਦੇ ਵਿੱਚ ਕੋਈ ਇਸ ਤਰ੍ਹਾਂ ਹੁੰਦਾ, ਸਾਡੇ ਕੋਲ ਰਿਪੋਰਟ ਆਉਂਦੀ, ਅਸੀਂ ਨਾਲ ਦੀ ਨਾਲ ਐਕਸ਼ਨ। ਉਹ ਤਾਂ ਐਜ਼ ਅਰਲੀ ਐਜ਼ ਪੋਸੀਬਲ, ਦੇਖੋ ਐਜ਼ ਅਰਲੀ ਐਜ਼ ਪੋਸੀਬਲ ਅਸੀਂ ਉਹ 9 ਜਿਹੜੇ ਨੇ ਉਹ ਬਾਕੀ 15 ਉਹਨਾਂ ਕੋਲ ਪਹਿਲੇ ਹੀ ਨੇ, ਬਾਕੀਆਂ ਦਾ ਵੀ ਆਉਣ ਵਾਲੇ ਵੀ ਹੋਰ, ਮਤਲਬ ਸਾਨੂੰ 54 ਚਾਹੀਦੇ ਆ। 10 ਕਿਲੋਮੀਟਰ ਇੱਕ ਐਂਟੀ ਡਰੋਨ 10 ਕਿਲੋਮੀਟਰ ਨੂੰ ਕਵਰ ਕਰਦਾ, 532 ਕਿਲੋਮੀਟਰ ਹੈ ਉਹ 10, ਸਾਨੂੰ 54 ਚਾਹੀਦੇ ਆ। ਬੜੀ ਜਲਦੀ 54 54 ਤੱਕ ਪਹੁੰਚ ਜਾਂਗੇ। ਇਹਨਾਂ ਦੀ ਲਾਂਚਿੰਗ ਕਰਕੇ, ਇਹਨਾਂ ਨੂੰ ਪਾਇਲਟ ਕਰਕੇ ਅਸੀਂ ਦੇਖਾਂਗੇ।
ਸੈਕਿੰਡ ਲਾਈਨ ਆਫ ਡਿਫੈਂਸ ਦੀ ਇਸ ਵੇਲੇ ਕਿਤੇ ਨਾ ਕਿਤੇ ਉਹ ਲੋੜ ਜਿਹੜੀ ਉਹ ਬਹੁਤ ਜ਼ਿਆਦਾ ਮਹਿਸੂਸ ਹੁੰਦੀ
ਅਸੀਂ ਨਾਲ ਆ ਉਹਨਾਂ ਦੇ, ਅਸੀਂ ਨਾਲ ਫੌਜ ਦੇ ਨਾਲ ਆ। ਔਰ ਜੋ ਵੀ ਕੁਝ ਉਹਨਾਂ ਨੂੰ ਚਾਹੀਦਾ, ਕੋਈ ਐਂਬੂਲੈਂਸ ਚਾਹੀਦੀ ਹੈ, ਕੋਈ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਕੈਂਪ ਲਾਉਣ ਵਾਸਤੇ ਸਕੂਲ ਕਾਲਜ ਦੀ ਬਿਲਡਿੰਗ ਚਾਹੀਦੀ, ਅਸੀਂ ਨਾਲ ਦੀ ਨਾਲ ਪ੍ਰੋਵਾਈਡ। ਦੇਖੋ, ਵਾਰ ਵਿਕਟਮ ਜਿਹੜੇ ਨੇ, ਹਜੇ ਤੱਕ ਤਾਂ ਕੋਈ ਬੈਟਲ ਕੈਜੁਅਲਟੀ ਹੋਈ ਨਹੀਂ, ਪਰ ਰੱਬ ਨਾ ਕਰੇ ਕੁਛ ਇਸ ਤਰ੍ਹਾਂ ਹੁੰਦਾ, ਅਸੀਂ ਨਾਲ ਖੜਾਂਗੇ। Not only ਮੁਲਾਜ਼ਮ, ਕੋਈ ਆਮ ਜਿਹੜਾ ਸਿਵਲੀਅਨ ਵੀ ਹੈ, ਉਹਦਾ ਵੀ ਸਾਰਾ ਖਰਚਾ ਵੀ, ਇਲਾਜ ਦਾ ਵੀ ਅਸੀਂ ਉਹ 'ਚ ਫਰਿਸ਼ਤੇ 'ਚ ਕੱਲ੍ਹ ਉਹਨੂੰ ਐਡ ਕਰ ਲਿਆ, ਠੀਕ ਹੈ ਨਾ? ਕੋਈ ਕੱਲ੍ਹ ਨੂੰ ਕੋਈ ਕਿਸੇ ਦਾ ਘਰ ਢਹਿੰਦਾ ਜਾਂ ਕੋਈ ਹੋਰ ਉਹਦੇ ਜਾਂ ਮਾਲ ਦਾ ਕੋਈ ਨੁਕਸਾਨ ਹੁੰਦਾ, ਕੋਈ ਪ੍ਰਾਪਰਟੀ ਦਾ, ਉਹ ਅਸੀਂ
ਆਲ ਪਾਰਟੀ ਮੀਟਿੰਗ ਸਰਕਾਰ ਵੱਲੋਂ ਬੁਲਾਈ ਗਈ ਹੈ?
ਦੋਨਾਂ ਵੱਲੋਂ, CM ਤੇ ਗਵਰਨਰ ਵੱਲੋਂ ਸਾਂਝੇ ਤੌਰ ਤੇ ਅੱਜ ਕਈ ਸੂਬਿਆਂ 'ਚ ਬੁਲਾਈ ਜਾ ਰਹੀ ਹੈ, ਤੇ ਉਹਦਾ ਹੀ ਹਿੱਸਾ ਇਹ ਹੈ ਕਿ ਪੰਜਾਬ ਕਿਉਂਕਿ ਬਹੁਤ ਹੀ ਫਰੰਟ ਤੇ ਲੜ ਰਿਹਾ ਤੇ ਪੰਜਾਬ ਲਈ ਬਹੁਤ ਜ਼ਰੂਰੀ ਹੈ।
ਜੀ। ਕਿੰਨੇ ਵਜੇ ਕਰ ਰਹੇ ਹੋ ਆਲ ਪਾਰਟੀ ਮੀਟਿੰਗ, ਕਿੰਨੇ ਵਜੇ ਦਾ ਟਾਈਮ?
5 ਵਜੇ ਜੀ ਰਾਜ ਭਵਨ 'ਚ। ਹਾਂ, 4 ਵਜੇ ਸਰਵ ਧਰਮ, ਸਾਰੇ ਧਰਮਾਂ ਦੇ ਜਿਹੜੇ ਧਰਮ ਗੁਰੂ ਨੇ ਜਾਂ ਜਿਹੜੇ ਉਹਨਾਂ ਦੇ ਮੋਹਤਬਰ ਸ਼ਖਸੀਅਤਾਂ ਨੇ, ਧਾਰਮਿਕ ਸ਼ਖਸੀਅਤਾਂ ਨੇ, ਗਿਆਨੀ ਗੁਣੀ ਲੋਕ ਨੇ, ਉਹਨਾਂ ਨਾਲ 4 ਵਜੇ ਉਸੇ ਜਗ੍ਹਾ ਤੇ ਰਾਜ ਭਵਨ, ਤੇ 5 ਵਜੇ ਆਲ ਪਾਰਟੀ ਮੀਟਿੰਗ।